ਅੱਜ ਦੀਆਂ ਖਬਰਾਂ ਵੱਲ ਚੱਲੀਏ ਤੇ ਅ, ਜਿਹੜਾ ਸਟਾਰਮ ਹਲੇਨ ਆ, ਅ, ਇਹਦੇ ਨਾਲ ਆਲਰੇਡੀ ਇਸਨੇ ਹਿੱਟ ਕਰਨਾ ਸ਼ੁਰੂ ਕਰ ਦਿੱਤਾ ਹੈਗਾ ਆ। ਮੈਕਸੀਕੋ ਦਾ ਕੈਰੇਬੀਅਨ ਕੋਸਟ ਜਿਹੜਾ ਆ, ਅ, ਉੱਥੇ ਬਹੁਤ ਜ਼ਿਆਦਾ ਮੀਂਹ ਪੈ ਰਿਹਾ, ਬਾਹਲੀਆਂ ਜ਼ਿਆਦਾ ਤੇਜ਼ ਹਵਾਵਾਂ ਚੱਲ ਰਹੀਆਂ ਹੈਗੀਆਂ। ਮੈਕਸੀਕਨ ਮੀਟਰੋਲੋਜੀਕਲ ਸਰਵਿਸ ਨੇ ਫੋਰਕਾਸਟ ਕੀਤਾ ਵੀ ਇੱਕ ਸੌ ਦਸ ਕਿਲੋਮੀਟਰ ਪਰ ਆਵਰ ਦੇ ਹਿਸਾਬ ਦੇ ਨਾਲ ਜਿਹੜੀਆਂ ਆ ਹਵਾਵਾਂ ਉੱਥੇ ਚੱਲ ਰਹੀਆਂ ਹੈਗੀਆਂ। ਟੋਰੈਂਸ਼ੀਅਲ ਰੇਨ ਜੋ ਆ ਉਹ ਛੇ ਤੋਂ ਲੈ ਕੇ ਦਸ ਇੰਚ ਤੱਕ ਕੁਇੰਟਾਨਾ ਰੂ ਕਰਕੇ ਆ ਉਹ ਜਗ੍ਹਾ ਉੱਥੇ ਪੈ ਰਿਹਾ ਹੈਗਾ। ਹਲੇਨੇ ਜੋ ਆ ਉਹ ਅ, ਕਿਊਬਾ ਤੇ ਫਲੋਰੀਡਾ ਦੇ ਵਿੱਚ ਕੈਟਾਗਰੀ ਤਿੰਨ ਕਰਕੇ ਉਸ ਨੂੰ ਅ, ਜਿਹੜਾ ਡਿਕਲੇਅਰ ਕੀਤਾ ਗਿਆ ਹੈਗਾ। ਕਲਾਈਮੇਟ ਸਾਇੰਟਿਸਟ ਇਹ ਕਹਿ ਰਹੇ ਆ ਅ, ਜੋ ਫਲੋਰੀਡਾ ਦਾ ਕੋਸਟ ਹੈਗਾ ਉੱਥੇ ਹੁਣ ਜੋ ਹਰੀਕੇਨਸ ਆ, ਇਹ ਜਿਹੜੇ ਤੂਫਾਨ ਆ, ਅ, ਬਹੁਤ ਜ਼ਿਆਦੇ ਆ ਰਹੇ ਪਹਿਲਾਂ ਨਾਲੋਂ, ਫਰੀਕੁਐਂਟ ਆ ਤੇ ਸਵੀਅਰ ਆ ਤੇ ਖਤਰਨਾਕ ਵੀ ਹੈਗੇ ਆ। ਕਾਰਨ ਉਹਦਾ ਜਿਹੜਾ ਆ ਗਲੋਬਲ ਵਾਰਮਿੰਗ ਦੱਸਿਆ ਜਾਂਦਾ ਹੈਗਾ ਆ। ਅ, ਫਲੋਰੀਡਾ ਦੇ ਵਿੱਚ ਕਈ ਅ, ਜਿਹੜੀਆਂ Counties ਆ ਉੱਥੇ ਲੋਕਾਂ ਨੂੰ ਇਵੈਕੂਏਟ ਕੀਤਾ ਗਿਆ। ਕੱਲ ਵੀ ਆਪਾਂ ਦੱਸਿਆ ਸੀ, ਨੈਸ਼ਨਲ ਵੈਦਰ ਸਰਵਿਸ ਨੇ ਇਹ ਦੱਸਿਆ ਆ ਅ, ਵੀ ਨੁਕਸਾਨ ਕਾਫੀ ਜ਼ਿਆਦਾ ਜਿਹੜਾ ਮਾਲੀ ਨੁਕਸਾਨ ਹੋ ਸਕਦਾ ਹੈਗਾ ਆ। ਅ, ਤੇ ਅ, ਉੱਥੇ ਜਿਹੜੀ ਆ ਨੈਸ਼ਨਲ ਗਾਰਡਸ ਵੀ ਬੁਲਾਏ ਗਏ ਹੈਗੇ ਆ। ਲਾਈਫ ਥ੍ਰੈਟਨਿੰਗ ਸਟਾਰਮ ਸਰਜ ਕਹਿੰਦੇ ਪਈ ਅ, ਪੂਰੇ ਦਾ ਪੂਰਾ ਜਿਹੜਾ ਵੈਸਟ ਕੋਸਟ ਆ ਫਲੋਰੀਡਾ ਪੈਨਿਨਸੂਲਾ ਦਾ ਤੇ ਫਲੋਰੀਡਾ ਦਾ ਬਿਗ ਬੈਂਡ ਏਰੀਆ ਆ, ਉੱਥੇ ਡਿਕਲੇਅਰ ਕੀਤਾ ਗਿਆ, ਉੱਥੇ ਆਊਗਾ। ਅ, ਤੇ ਅ, ਹਵਾ, ਮੀਂਹ, ਸਟਾਰਮ ਸਾਰਾ ਕੁਝ ਜਿਹੜਾ ਇਕੱਠਾ ਹੋ ਕੇ ਇਹ ਜਿਹੜਾ ਐਡਾ ਵੱਡਾ ਜਿਹੜਾ ਤੂਫਾਨ ਆ ਉਹ ਬਣ ਰਿਹਾ ਹੈਗਾ। ਤੇ ਵਾਰਨਿੰਗ ਜਿਹੜੀ ਆ ਛੱਤੀ ਘੰਟਿਆਂ ਦੇ ਲਈ ਜਿਹੜੀ ਦਿੱਤੀ ਗਈ ਹੈਗੀ ਆ, ਅ, ਖਾਸ ਕਰਕੇ ਐਨਕਲੋਟੇ river to Mexico beach, ਕਾਬੋ ਕਟੂਚੇ to ਟੋਲਮ ਜੋ ਮੈਕਸੀਕੋ ਵਾਲਾ ਏਰੀਆ ਹੈਗਾ ਉੱਥੇ, ਅ, ਕਿਊਬਾ ਦੇ ਵਿੱਚ ਵੀ Cuban province of Pinar del Rio, ਇਹ ਸਾਰਾ ਜਿਹੜਾ ਏਰੀਆ ਆ ਇੱਥੇ ਬਹੁਤ ਜ਼ਿਆਦਾ ਨੁਕਸਾਨ ਹੋਣ ਦੇ ਅ, ਜਿਹੜੀ ਸੰਭਾਵਨਾ ਹੈਗੀ ਆ।
ਜੀ
ਅ, ਜਿਹੜੀ ਵੈਦਰ ਆ, ਅ, ਮੌ- ਮੌਸਮ ਆ, ਉਹ ਅ, ਉਹ ਜਿਸ ਹਿਸਾਬ ਨਾਲ ਦੱਸਿਆ ਗਿਆ ਆ ਅ, ਭਈ ਮੀਂਹ ਛੇ ਤੋਂ ਲੈ ਕੇ ਦਸ ਇੰਚ ਤੱਕ ਜਿਹੜਾ ਆ ਉਹ ਪੈ ਸਕਦਾ ਹੈ।
ਬਿਲਕੁਲ, ਸਤਾਹਠ ਦੇ ਵਿੱਚੋਂ ਚੌਂਹਠ ਜਿਹੜੀਆਂ Counties ਆ ਫਲੋਰੀਡਾ ਦੇ ਵਿੱਚ, ਉਹਨਾਂ ਚ ਆਈਦਰ ਸਟਾਰਮ ਵਾਚ ਜਾਂ ਵਾਰਨਿੰਗਸ ਜਿਹੜੀਆਂ ਜਾਰੀ ਕੀਤੀਆਂ ਆ। Hurricane Helena, ਹੈਲਨ ਜਾਂ ਹਲੀਨਾ ਜੋ ਵੀ ਇਹਦਾ ਨਾਂ ਆ, ਅ, ਜਿਸ ਤਰੀਕੇ ਨਾਲ ਬੋਲਦੇ, ਕੈਟਾਗਰੀ ਵਨ ਹਰੀਕੇਨ ਆਲਰੇਡੀ ਬਣ ਚੁੱਕਾ ਆ। ਉਧਰ ਯੂਨੀਵਰਸਿਟੀ ਆਫ ਟੈਂਪਾ, ਉਹਨਾਂ ਦੇ ਵਿਦਿਆਰਥੀਆਂ ਨੂੰ ਯੂਨੀਵਰਸਿਟੀ ਨੂੰ ਛੱਡ ਕੇ ਜਾਣ ਦੇ ਲਈ ਆਖਿਆ ਆ। Evacuation, mandatory evacuation orders Hillsborough County ਦੇ ਅਧਿਕਾਰੀਆਂ ਨੇ ਅ, ਜਿਹੜੇ ਉਹ ਐਲਾਨ ਦਿੱਤੇ ਆ। ਟੈਂਪਾ ਬੇ ਏਰੀਏ ਦੇ ਵਿੱਚ ਅ, ਕਹਿੰਦੇ ਆ ਵੀ ਇੱਥੇ ਇਸ ਟਾਈਮ ਬਹੁਤ ਡੇਂਜਰਸ, ਖਤਰਨਾਕ ਜਿਹੜੀ ਸਟਾਰਮ ਸਰਜ ਆ ਉਹ ਆਊਗੀ, ਯਾਨੀ ਕਿ ਦਰਿਆ ਨੇ, ਸਮੁੰਦਰ ਨੇ ਅ, ਜਿਹੜਾ ਉਹ ਇਲਾਕਿਆਂ ਦੇ ਵਿੱਚ ਚੜ੍ਹ ਕੇ ਆ ਜਾਣਾ। ਸੋ ਬਹੁਤ ਹੀ ਜ਼ਿਆਦਾ ਫਲੱਡਿੰਗ ਦੀ ਜਿਹੜੀ ਸੰਭਾਵਨਾ ਉੱਥੇ ਹੋਊਗੀ। ਸੋ ਕਹਿੰਦੇ ਵੀ ਅਸੀਂ ਉਮੀਦ ਕਰਦੇ ਹਾਂ, ਯੂਨੀਵਰਸਿਟੀ ਆਫ ਟੈਂਪਾ ਦੇ ਕਹਿੰਦੇ ਆ ਵੀ ਸੋਮਵਾਰ ਤੋਂ ਮੁੜ ਦੁਬਾਰਾ ਜਿਹੜਾ ਯੂਨੀਵਰਸਿਟੀ ਆ ਉਹ ਦੁਬਾਰਾ ਚਾਲੂ ਜਿਹੜੀ ਉਹ ਅ, ਕਰ ਦਿੱਤੀ ਜਿਹੜੀ ਉਹ ਜਾਵੇ। ਸੋ ਐਕਸਟ੍ਰੀਮ ਫਲੈਸ਼ ਫਲੱਡਿੰਗ ਜਿਹੜੀਆਂ ਬਲੂ ਰਿਜ ਮਾਊਂਟੇਨਸ ਹੈਗੀਆਂ ਜਾਰਜੀਆ ਤੇ ਕੈਰੋਲੀਨਾਸ ਦੇ ਵਿੱਚ, ਉੱਥੇ ਜਿਹੜੀ ਆ ਸੰਭਾਵਨਾ ਅ, ਜਿਹੜੀ ਜਤਾਈ ਜਾ ਰਹੀ ਹੈਗੀ ਆ। ਸੋ ਕਹਿੰਦੇ ਵੀ ਪਹਿਲਾਂ ਜਿਹੜਾ ਸਟਾਰਮ ਸਿਸਟਮ ਆ ਅ, ਇੱਕ ਡਿਫਰੈਂਟ ਜਿਹੜਾ ਉਹ ਚੱਲ ਰਿਹਾ ਸੀਗਾ ਅ, ਅ, ਤੇ ਹੁਣ ਜਿਹੜਾ ਉਹ ਸਾਰੇ ਜਾਣੇ ਜਦੋਂ ਚੀਜ਼ਾਂ ਮਿਲ ਰਹੀਆਂ ਆ ਤੇ ਉਹਦੇ ਨਾਲ ਜਿਹੜੀ ਕਾਫੀ ਜ਼ਿਆਦਾ ਅ, ਹੜ੍ਹਾਂ ਦੀ ਸੰਭਾਵਨਾ ਖਤਰਨਾਕ ਬਣੀ ਆ। ਸੋ ਸਟਾਰਮ ਸਰਜ ਦੇ ਵਿੱਚ ਫਲੋਰੀਡਾ ਦੇ ਜਿਹੜਾ ਬਿਗ ਬੈਂਡ ਏਰੀਆ, ਜਿੱਦਾਂ ਤੁਸੀਂ ਦੱਸ ਰਹੇ ਸੀ ਵੀ ਦਸ ਤੋਂ ਪੰਦਰਾਂ ਫੁੱਟ ਤੱਕ ਅ, ਜਿਹੜਾ ਪਾਣੀ ਆ ਉਹ ਚੜ੍ਹ ਕੇ ਇਸ ਦੇ ਵਿੱਚ ਆ ਜਾਣਾ ਆ। ਅ, ਸੋ ਅ, ਬਾਕੀ ਹੋਰ ਮੁਲਕਾਂ ਦੇ ਨਾਲ ਨਾਲ ਇੱਥੇ ਵੀ ਇਸ ਤਰੀਕੇ ਦੇ ਨਾਲ ਸਥਿਤੀ ਬਣੀ ਹੋਈ ਆ। ਉਧਰ ਰਾਸ਼ਟਰਪਤੀ ਬਾਈਡਨ ਨੇ ਫਲੋਰੀਡਾ ਦੇ ਲਈ ਜਿਹੜੀ ਐਮਰਜੈਂਸੀ ਡਿਕਲੇਰੇਸ਼ਨ ਆ ਉਸ ਨੂੰ ਅਪਰੂਵ ਕਰ ਦਿੱਤਾ ਆ ਇਸ ਹਰੀਕੇਨ ਦੇ ਲੈਂਡਫਾਲ ਤੋਂ ਪਹਿਲਾਂ ਹੀ। ਇਸ ਅਪਰੂਵਲ ਦੇ ਨਾਲ ਜਿਹੜੀ ਅ, ਕੇਂਦਰੀ ਮਦਦ ਆ ਅ, ਜੋ ਸਟੇਟ ਤੇ ਟ੍ਰਾਈਬਲ ਤੇ ਲੋਕਲ ਕਰ ਰਹੇ ਆ, ਉਹਦੇ ਨਾਲ ਉਹਨਾਂ ਨੂੰ ਐਕਸਟਰਾ ਜਿਹੜੀ ਆ ਉਹ ਮਿਲ ਜਾਊਗੀ। Department of Homeland Security, Federal Emergency Management Agency FEMA, ਉਹ ਕਹਿੰਦੇ ਵੀ ਫੈਡਰਲ ਡਿਜ਼ਾਸਟਰ ਰਿਲੀਫ ਐਫਰਟਸ ਆ ਉਹਨਾਂ ਨੂੰ ਹੁਣ ਕੋਆਰਡੀਨੇਟ ਜਿਹੜਾ ਉਹ ਅ, ਕਰਨਗੇ। ਸਾਰਾਸੋਟਾ ਕਾਉਂਟੀ ਅ, ਦੇ ਅਧਿਕਾਰੀਆਂ ਅ, ਦੇ ਅ, ਨੇ ਜਦੋਂ ਕਹਿੰਦੇ ਵੀ ਲੈਵਲ ਏ ਇਵੈਕੂਏਸ਼ਨ ਆਰਡਰ ਜਾਰੀ ਕੀਤੇ ਤਾਂ ਉਸ ਤੋਂ ਬਾਅਦ ਦੇ ਵਿੱਚ ਅ, ਬਾਈਡਨ ਹੁਣਾਂ ਦਾ ਜਿਹੜਾ ਅਪਰੂਵਲ ਆ ਉਹ ਆ ਚੁੱਕਾ ਹੈਗਾ ਆ। ਸੋ ਫਲੋਰੀਡਾ, ਪੈਨਹੈਂਡਲ, ਬਿਗ ਬੈਂਡ ਤੇ ਗਲਫ ਕੋਸਟ, ਇਹਨਾਂ ਸਾਰੇ ਇਲਾਕਿਆਂ ਦੇ ਵਿੱਚ ਇਸ ਟਾਈਮ ਜਿਹੜੇ ਬਹੁਤ ਤੇਜ਼ ਮੀਂਹ, ਝੱਖੜ, ਹਨੇਰੀ ਦੇ ਨਾਲ ਨਾਲ ਜਿਹੜੇ ਸਟਾਰਮ ਸਰਜ ਆ ਉਸ ਦੀ ਸੰਭਾਵਨਾ ਜਿਹੜੀ ਉਹ ਹੋਊਗੀ, ਜਿਹਦੇ ਕਰਕੇ ਕਈ ਜਿੱਦਾਂ ਯੂਨੀਵਰਸਿਟੀ ਦੇ ਨਾਲ ਨਾਲ ਕਈ ਸਕੂਲਾਂ ਨੂੰ ਵੀ ਬੰਦ ਜਿਹੜਾ ਉਹਨਾਂ ਇਲਾਕਿਆਂ ਦੇ ਵਿੱਚ ਰੱਖਿਆ ਗਿਆ ਹੈਗਾ ਆ। ਸਟੇਟ ਆਫ ਐਮਰਜੈਂਸੀ ਆਲਰੇਡੀ ਜਿਹੜੇ ਗਵਰਨਰ ਆ ਉੱਥੋਂ ਦੇ ਡਿਸੈਂਟਸ ਆ, ਉਹਨਾਂ ਨੇ ਡਿਕਲੇਅਰ ਕੀਤੀ ਹੈਗੀ ਆ।
ਜੀ ਬਿਲਕੁਲ, Hurricane Helene ਇਹ ਜਿਹੜਾ ਪ੍ਰੋਨਾਂਸੀਏਸ਼ਨ ਹੈਗਾ। ਇੱਕ ਸਾਡੇ ਸਰੋਤੇ ਲਿਖ ਰਿਹਾ ਗਲੋਬਲ ਵਾਰਮਿੰਗ is fake. ਭਰਾਵਾ, ਅਸੀਂ ਦੋਨੋਂ ਜਾਣੇ ਸਾਇੰਸ ਦੇ ਸਟੂਡੈਂਟ ਆ। ਆਹ ਠੀਕ ਆ ਵੀ ਸਾਡਾ ਸ਼ੌਂਕ ਆ, ਅਸੀਂ ਤੁਹਾਡੇ ਨਾਲ ਖਬਰਾਂ ਸਾਂਝੀਆਂ ਕਰਦੇ ਆ, ਪਰ ਇਹ ਤਾਂ ਗੁਰਬਾਣੀ 'ਚ ਵੀ ਆਉਂਦਾ, ਤੁਸੀਂ ਹਿਸਾਬ ਲਾਓ ਵੀ ਕਿੰਨਾ ਜ਼ਿਆਦਾ ਜਿਹੜਾ ਆ ਕੁਦਰਤ ਦੇ ਨਾਲ ਇਨਸਾਨੀਅਤ ਨੇ ਖਿਲਵਾੜ ਕੀਤਾ ਹੈਗਾ ਪੂਰੀ ਦੁਨੀਆ ਦੇ ਵਿੱਚ, ਕਿੰਨੀ ਕੰਸਟਰਕਸ਼ਨ ਹੋਈ ਆ ਜੰਗਲਾਂ ਨੂੰ ਕੱਟ-ਕੱਟ ਕੇ।
ਖਿਲਵਾੜ ਹੋਇਆ ਬਿਲਕੁਲ।
ਸੋ ਇਹ ਸਾਰੇ ਦਾ ਜਿਹੜਾ ਅਸਰ ਆ ਉਹ ਪੈ ਰਿਹਾ ਹੈਗਾ, ਇਕੱਲਾ ਅਮਰੀਕਾ ਨਹੀਂ, ਪੂਰੀ ਦੁਨੀਆ ਦੇ ਵਿੱਚ ਇਹ ਕੁਝ ਜਿਹੜਾ ਵਾਪਰ ਰਿਹਾ ਹੈਗਾ। ਸੋ ਜਿਸ ਤਰ੍ਹਾਂ ਤੁਸੀਂ ਦੱਸਿਆ ਹੀ ਆ ਵੀ ਕੁਛ ਏਰੀਏ 'ਚ ਦਸ ਤੋਂ ਪੰਦਰਾਂ ਫੁੱਟ ਤੱਕ ਜਿਹੜੀ ਸਰਜ ਆ ਉਹ ਜਾਊਗੀ, ਕੁਛ ਏਰੀਏ ਦੇ ਵਿੱਚ ਅੱਠ ਫੁੱਟ ਤੱਕ ਸਰਜ ਜਾਊਗੀ। ਨੈਸ਼ਨਲ ਹਰੀਕੇਨ ਸੈਂਟਰ ਵੱਲੋਂ ਇਹ ਕਿਹਾ ਗਿਆ ਵੀ ਚਾਰ ਤੋਂ ਅੱਠ ਇੰਚ ਐਵਰੇਜ ਲਗਭਗ ਸਾਰੇ ਏਰੀਏ 'ਚ ਮੀਂਹ ਪੈਣਾ ਆ ਤੇ ਕਈ ਏਰੀਏ ਦੇ ਵਿੱਚ ਬਾਰਾਂ ਇੰਚ ਤੱਕ ਮੀਂਹ ਪਊਗਾ। ਹੁਣ ਤੁਸੀਂ ਦੇਖੋ, ਜਿੱਥੇ ਇੱਕ ਫੁੱਟ ਮੀਂਹ ਪੈ ਜਾਊਗਾ ਤੇ ਉਹਦਾ ਜਿਹੜਾ ਅਸਰ ਆ ਉਹ ਕਿੰਨੀ ਕੁ ਜ਼ਿਆਦਾ ਜਿਹੜੀ ਫਲੱਡਿੰਗ ਹੋਊਗੀ। ਸੋ ਇਹਦੇ ਲਈ ਅ, ਸਾਰੇ ਲੋਕ ਤਿਆਰ ਆ। ਫਲੋਰੀਡਾ ਦੇ ਗਵ- ਗਵਰਨਰ ਵੀ, ਪ੍ਰੈਜ਼ੀਡੈਂਟ ਜੋ ਬਾਈਡਨ ਹੋਣਾ ਨੇ ਵੀ ਅ, ਜਿਹੜੀ ਹੁਣ ਹੈਲਪ ਭੇਜੀ ਹੈਗੀ ਆ, ਇਵੈਕੂਏਸ਼ਨ ਲਈ ਵੀ ਆਰਡਰ ਕੀਤੇ ਗਏ ਹੈਗੇ ਆ। ਬਹੁਤ ਸਾਰੇ ਤੁਹਾਡੇ ਦੋਸਤ ਮਿੱਤਰ ਰਿਸ਼ਤੇਦਾਰ ਵੀ ਅ, ਫਲੋਰੀਡਾ 'ਚ ਰਹਿੰਦੇ ਆ। ਸਾਰਿਆਂ ਲਈ ਅ, ਆਪਾਂ ਤਾਂ ਸਾਰਿਆਂ ਨੂੰ ਅ, ਇਹੀ ਪ੍ਰਮਾਤਮਾ ਅੱਗੇ ਅਰਦਾਸ ਕਰਨੀ ਚਾਹੀਦੀ ਵੀ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ। ਪਰ ਅ, ਆਪਾਂ ਮੈਨੂੰ ਵੀ ਬਹੁਤ ਚਿਰ ਹੋ ਗਿਆ ਅਮਰੀਕਾ ਆਏ ਨੂੰ, ਹੁਣ ਪੈਂਤੀ ਛੱਤੀ ਸਾਲ ਹੋ ਗਏ। ਮੈਂ ਦੇਖਿਆ ਵੀ ਪਿਛਲੇ ਅ, ਸਮੇਂ 'ਚ ਜਿਸ ਤਰ੍ਹਾਂ ਪਹਿਲਾਂ ਵੀ ਖਬਰ ਸਾਂਝੀ ਕੀਤੀ ਸੀ, ਅ, ਤੂਫਾਨ, ਝੱਖੜ, ਅ, ਅ, ਮੀਂਹ ਅ, ਤੇ ਅੱਗਾਂ ਅ, ਤੇ ਆ ਭੁਚਾਲ ਵੀ ਦੇਖ ਲਓ, ਇਹ ਬਹੁਤ ਜ਼ਿਆਦਾ ਜਿਹੜੇ ਵੱਧ ਰਹੇ ਹੈਗੇ ਆ ਪਿਛਲੇ ਸਾਲਾਂ ਨਾਲੋਂ।
ਜੀ ਬਿਲਕੁਲ ਜੀ, ਅਸਰ ਜਿਹੜਾ ਇਸ ਚੀਜ਼ ਦੇ ਵਿੱਚ ਡੈਫੀਨਿਟਲੀ ਨਜ਼ਰ ਆ ਰਿਹਾ ਹੈਗਾ। ਇਜ਼ਰਾਈਲ ਤੇ ਲੈਬਨਾਨ ਦੇ ਦਰਮਿਆਨ, ਹਜ਼ਬੁੱਲਾ ਦੇ ਦਰਮਿਆਨ ਕਹਿ ਸਕਦੇ ਹਾਂ ਵੀ ਲੜਾਈ ਆ ਉਹ ਲਗਾਤਾਰ ਵੱਧਦੀ ਜਾ ਰਹੀ ਆ। ਉਸ ਨੂੰ ਡੀ-ਐਸਕੇਲੇਟ ਕਰਨ ਦੀਆਂ ਕੋਸ਼ਿਸ਼ਾਂ ਵੈਸਟ ਦੇ ਦੁਆਰਾ ਤੇ ਹੋਰ ਮੁਲਕ ਦੇ ਦੁਆਰਾ ਬਿਆਨ ਦੇ ਕੇ ਜਿਹੜੀਆਂ ਜ਼ਰੂਰ ਕੀਤੀਆਂ ਜਾ ਰਹੀਆਂ। ਇਜ਼ਰਾਈਲ ਨੇ ਕਹਿੰਦੇ ਅੱਜ ਹਜ਼ਬੁੱਲਾ ਦੇ ਦੁਆਰਾ ਕੀਤੀ ਗਈ ਇੱਕ ਜਿਹੜੀ ਮਿਜ਼ਾਈਲ ਆ ਉਸ ਨੂੰ ਇੰਟਰਸੈਪਟ ਕੀਤਾ ਹੈਗਾ। ਕਹਿੰਦੇ ਵੀ ਹਿਜ਼ਬੁੱਲਾ ਦੇ ਦੁਆਰਾ ਇਹ ਇੱਕ ਅਨਪ੍ਰੈਸੀਡੈਂਟਡ ਏਡੀ ਵੱਡੀ ਜਿਹੜੀ ਮਿਜ਼ਾਈਲ ਜਿਹੜੀ ਉਹ ਛੱਡਣੀ ਆ, ਇਹ ਘੱਟ ਹੀ ਜਿਹੜੀ ਉਹ ਦੇਖੀ ਗਈ ਆ। ਕਹਿੰਦੇ ਵੀ ਜੇ ਇਹ ਆਇਰਨ ਡੋਮ ਇਸ ਨੂੰ ਰਸਤੇ ਵਿੱਚ ਨਾ ਨਸ਼ਟ ਕਰਦਾ ਤਾਂ ਇਹ ਇਜ਼ਰਾਈਲ ਦੇ ਕਾਫੀ ਅੰਦਰ ਤੱਕ ਜਾ ਕੇ, ਕਮਰਸ਼ੀਅਲ ਹਾਰਟਲੈਂਡ ਦੇ ਵਿੱਚ ਜਾ ਕੇ ਕਹਿੰਦੇ ਵੀ ਇਸ ਨੂੰ ਨੁਕਸਾਨ ਪਹੁੰਚਾ ਸਕਦੀ ਸੀ। ਤੈਲ ਅਵੀਵ ਅਤੇ ਜਿਹੜੀ ਨਤਨਿਆ ਕਰਕੇ ਜਿਹੜਾ ਇਲਾਕਾ ਆ, ਉੱਥੇ ਕਹਿੰਦੇ ਵੀ ਲੋਕ ਸਵੇਰੇ ਸਵੇਰੇ ਸਾਇਰਨ ਦੀ ਆਵਾਜ਼ ਦੇ ਨਾਲ ਜਿਹੜੇ ਉਹ ਉੱਠੇ ਹੈਗੇ ਆ। ਹਾਲ ਦੀ ਘੜੀ ਕਿਸੇ ਤਰੀਕੇ ਦੀ ਕੋਈ ਡੈਮੇਜ ਦੀ ਜਾਂ ਕਿਸੇ ਦੇ ਮਰਨ ਦੀ ਕੋਈ ਖਬਰ ਆ ਉਹ ਨਹੀਂ ਆ ਗਈ। ਕਦਰ ਵਨ ਕਰਕੇ ਬਲਿਸਟਿਕ ਮਿਜ਼ਾਈਲ ਆ, ਇਜ਼ਰਾਈਲ ਦੀ ਇੰਟੈਲੀਜੈਂਸ ਸਰਵਿਸ ਦਾ ਹੈੱਡਕੁਆਟਰ ਜਿਹੜਾ ਮੁਸਾਦ ਦਾ ਆ, ਉੱਥੇ ਇਹਨਾਂ ਨੇ ਟਾਰਗੇਟ ਬਣਾ ਕੇ ਜਿਹੜੀ ਉਹ ਛੱਡੀ ਜਿਹੜੀ ਉਹ ਸੀਗੀ। ਸੋ ਕਹਿੰਦੇ ਵੀ ਪਹਿਲੀ ਬਲਿਸਟਿਕ ਮਿਜ਼ਾਈਲ ਆ ਉਹ ਹਜ਼ਬੁੱਲਾ ਦੇ ਦੁਆਰਾ ਲਾਂਚ ਕੀਤੀ ਗਈ ਆ ਇਜ਼ਰਾਈਲ ਦੇ ਜਿਹੜਾ ਉਹ ਵਿੱਚ। ਤੇ ਕਹਿੰਦੇ ਵੀ ਹਜ਼ਬੁੱਲਾ ਵਾਲੇ ਲਗਾਤਾਰ ਕਹਿ ਰਿਹਾ ਵੀ ਅਸੀਂ ਗਾਜ਼ਾ ਦੇ ਲੋਕਾਂ ਦੇ ਨਾਲ ਹੈਗੇ ਆ ਤੇ ਨਾਲ ਦੇ ਨਾਲ ਲੈਬਨਨ ਦੇ ਲੋਕਾਂ ਨੂੰ ਤੇ ਲੈਬਨਨ ਨੂੰ ਬਚਾਉਣ ਦੇ ਲਈ ਉਹ ਵਚਨਬੱਧ ਨੇ। ਸੋ ਕਹਿੰਦੇ ਵੀ ਤੈਲ ਅਵੀਵ ਦੇ ਨਜ਼ਦੀਕ ਜਿਹੜੀ ਮਿਜ਼ਾਈਲ ਇੰਟਰਸੈਪਟ ਕੀਤੀ ਗਈ ਹੈ, ਜਿੱਥੇ ਚਾਰ ਮਿਲੀਅਨ ਲੋਕ ਰਹਿੰਦੇ ਹੈਗੇ ਆ। ਸੋ ਕਹਿੰਦੇ ਵੀ ਇਹ ਫਸਟ ਟਾਈਮ ਹੋਇਆ ਆ ਵੀ ਪਹਿਲਾਂ ਰਾਕਟ ਲਾਂਚਰ ਤੇ ਹੋਰ ਇਦਾਂ ਦੀਆਂ ਛੋਟੀਆਂ ਜਿਹੜੀਆਂ ਮਿਜ਼ਾਈਲਸ ਆ ਉਹ ਤਾਂ ਡੈਫੀਨੇਟਲੀ ਕਈ ਵਾਰ ਇੱਕ ਦੂਜੇ ਦੇ ਉੱਤੇ ਜਿਹੜੇ ਇਹ ਸੁੱਟ ਚੁੱਕੇ ਆ, ਪਰ ਹਜ਼ਬੁੱਲਾ ਦੁਆਰਾ ਬਲਿਸਟਿਕ ਮਿਜ਼ਾਈਲ ਦੀ ਵਰਤੋਂ ਜਿਹੜੀ ਆ ਉਹ ਪਹਿਲੀ ਵਾਰ ਕੀਤੀ ਗਈ ਹੈਗੀ ਆ। ਲਬਨਾਨ ਦੇ ਵਿੱਚ ਬੁੱਧਵਾਰ ਨੂੰ ਘੱਟੋ ਘੱਟ ਇਕਵੰਜਾ ਜਾਣਿਆਂ ਦੀਆਂ ਹੋਰ ਮੌਤਾਂ ਰਿਪੋਰਟ ਕੀਤੀਆਂ ਗਈਆਂ ਆ। ਇਜ਼ਰਾਈਲ ਦੀ ਮਿਲਟਰੀ ਨੇ ਦੱਸਿਆ ਵੀ ਦੋ ਸੌ ਅੱਸੀ ਹਜ਼ਬੁੱਲਾ ਦੇ ਟਾਰਗੇਟਸ ਦੇ ਉੱਤੇ ਉਹਨਾਂ ਨੇ ਬੁੱਧਵਾਰ ਨੂੰ ਜਿਹੜੇ ਉਹ ਹਮਲੇ ਕੀਤੇ ਸੀ। ਚਾਲੀ ਜਿਹੜੇ ਪ੍ਰੋਜੈਕਟਾਈਲ ਆ ਉਹ ਲੈਬਨਾਨ ਤੋਂ ਜਿਹੜੇ ਉਹ ਕ੍ਰਾਸ ਹੋ ਕੇ ਇਜ਼ਰਾਈਲ ਦੇ ਵੱਲ ਨੂੰ ਜਿਹੜੇ ਉਹ ਪਹੁੰਚੇ ਸੀ, ਜਿਨ੍ਹਾਂ ਚੋਂ ਕਈਆਂ ਨੂੰ ਰਾਹ ਦੇ ਵਿੱਚ ਹੀ ਜਿਹੜਾ ਉਹ ਨਸ਼ਟ ਕਰ ਦਿੱਤਾ ਗਿਆ। ਹਾਲ ਦੀ ਘੜੀ ਕੋਈ ਇੰਜਰੀ ਜਿਹੜੀ ਆ ਉਹ ਰਿਪੋਰਟ ਨਹੀਂ ਆਈ ਹੈਗੀ। ਸੱਠ ਹਜ਼ਾਰ ਲੋਕਾਂ ਨੂੰ ਇਵੈਕੂਏਟ ਕੀਤਾ ਗਿਆ ਇਜ਼ਰਾਈਲ ਦੇ ਉੱਤਰੀ ਜਿਹੜੇ ਉਹ ਇਲਾਕਿਆਂ ਦੇ ਵੱਲ ਦੇ ਵਿੱਚੋਂ, ਤੇ ਇਜ਼ਰਾਈਲ ਕਹਿੰਦਾ ਵੀ ਜਿਹੜੀ ਫਾਈਟਿੰਗ ਆ ਉਨੀ ਦੇਰ ਤੱਕ ਜਾਰੀ ਰਹੇਗੀ ਜਿੰਨੀ ਦੇਰ ਤੱਕ ਇੱਥੇ ਰਹਿਣ ਵਾਲੇ ਲੋਕਾਂ ਦੇ ਵਾਪਸ ਆਉਣ ਨੂੰ ਲੈ ਕੇ ਜਿਹੜੀ ਆ ਉਹ ਸੇਫਟੀ ਜਿਹੜੀ ਉਹ ਨਹੀਂ ਬਣ ਜਾਂਦੀ ਹੈਗੀ। ਸੋ ਗਾਜ਼ਾ ਦੇ ਵਿੱਚ ਹਜ਼ਾਰਾਂ ਹੀ ਲੋਕਾਂ ਦੀ ਮੌਤ ਤੋਂ ਬਾਅਦ ਚ, ਉੱਥੇ ਕਤਲੇਆਮ ਤੋਂ ਬਾਅਦ ਚ ਹੁਣ ਜਿਹੜਾ ਇਜ਼ਰਾਈਲ ਦਾ ਰੁਖ ਆ ਉਹ ਲੈਬਨਾਨ ਵੱਲ ਨੂੰ ਹੋਇਆ ਹੈ।
ਜੀ, ਅ ਬੜੀ ਮਾੜੀ ਸਿਚੁਏਸ਼ਨ ਬਣੀ ਹੋਈ ਆ। ਸੱਠ ਹਜ਼ਾਰ ਤੋਂ ਵੱਧ ਲੋਕਾਂ ਨੂੰ ਜਿਹੜਾ ਇਵੈਕੂਏਟ ਉੱਥੋਂ ਕੀਤਾ ਗਿਆ ਹੈਗਾ ਉਸ ਏਰੀਏ ਦੇ ਵਿੱਚ ਜਿੱਥੇ ਬੰਬਾਰਡਮੈਂਟ ਆਲਰੇਡੀ ਸ਼ੁਰੂ ਹੋ ਚੁੱਕੀ ਆ। ਜਿਹੜੀ ਹਸਪਤਾਲਾਂ ਦੀ ਕੰਡੀਸ਼ਨ ਆ ਉਹ ਆਲਰੇਡੀ ਕਹਿੰਦੇ ਬੈਡ ਹੋਣੀ ਸ਼ੁਰੂ ਹੋ ਗਈ ਆ, ਦਵਾਈਆਂ ਆਲਰੇਡੀ ਘਟਣੀਆਂ ਸ਼ੁਰੂ ਹੋ ਗਈਆਂ। ਸਾਢੇ ਪੰਜ ਸੌ, ਐਗਜ਼ੈਕਟਲੀ ਪੰਜ ਸੌ ਅਠਵੰਜਾ ਲੋਕ ਸੀ ਐਨ ਐਨ ਦੇ ਮੁਤਾਬਕ ਮਾਰੇ ਜਾ ਚੁੱਕੇ ਹੈਗੇ ਆ, ਜਿਨ੍ਹਾਂ 'ਚ ਪੰਜਾਹ ਬੱਚੇ ਸੀ ਤੇ ਚੁਰਾਨਵੇਂ ਜਿਹੜੀਆਂ ਲੇਡੀਜ਼ ਸੀਗੀਆਂ, ਬੀਬੀਆਂ ਸੀਗੀਆਂ। ਲੈਬਨਾਨ ਦੇ ਹੈਲਥ ਮਿਨਿਸਟਰ ਫਰੀਆਸ ਅਵੇਦ ਇਹ ਉਹਨਾਂ ਨੇ ਦੱਸਿਆ ਆ। ਇਸ ਤੋਂ ਬਿਨਾਂ ਦੋ ਹਜ਼ਾਰ ਤੋਂ ਵੱਧ ਲੋਕ ਜਿਹੜੇ ਆ ਉਹ ਫੱਟੜ ਹੋ ਚੁੱਕੇ ਹੈਗੇ ਆ।